ਪ੍ਰਕਾਸ਼ ਹੁੰਦਾ ਸੀ ਗੁਰੂ ਗ੍ਰੰਥ ਦਾ ਪ੍ਰਕਾਸ਼ ਹੁੰਦਾ ਸੀ ਉਥੇ ਹੁੱਕੇ ਪੀੜੇ ਜਾ ਰਿਹਾ ਜਿਸ ਪਾਵਨ ਸਰੋਵਰ ਦੇ ਵਿੱਚੋਂ ਦਰਸ਼ਨ ਇਸ਼ਨਾਨ ਕਰਕੇ ਸਿੱਖਾਂ ਨੂੰ ਲੜਨ ਮਰਨ ਦੀ ਸ਼ਕਤੀ ਮਿਲਦੀ ਹੈ ਉਸ ਪਾਵਨ ਸਰੋਵਰ ਨੂੰ ਘੋੜਿਆਂ ਦੇ ਲਿੱਦ ਦੇ ਨਾਲ گاਵਾਂ ਦੇ ਲਹੂ ਮਿੱਤ ਦੇ ਨਾਲ ਪੂਰਨ ਦਾ ਯਤਨ ਕੀਤਾ ਜਾ ਰਿਹਾ ਹੈ ਸ਼ਹਿਰ ਦੇ ਲੋਕਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਹੈ ਚੜੇਲਾ ਜਿਸ ਤਰ੍ਹਾਂ ਆਕਾਸ਼ ਦੇ ਵਿੱਚੋਂ ਲੈ ਕਰਕੇ ਪ੍ਰਕਰਮਾਂ ਦੇ ਵਿੱਚ ਬੈਠੀਆਂ ਐ ਮਾਨੋ ਗਿਰਜਾ ਦਾ ਰੂਪ ਧਾਰਨ ਕਰੀ ਬੈਠੀਆਂ ਐ ਗਿਰਜਾ ਨੇ ਵੀ ਪੱਕੇ ਡੇਰੇ ਲਾਏ ਆ ਕਦੋਂ ਕੋਈ ਸਿੱਖ ਦਰਸ਼ਨਾ ਨੂੰ ਆਵੇ ਤੇ ਸਰਕਾਰ ਉਹਨੂੰ ਮਾਰੇ ਅਸੀਂ ਉਹਦਾ ਮਾਸ ਨੋਚ-ਨੋਚ ਖਾਈਏ ਗੁਰਮੁਖੋ ਇਸ ਪ੍ਰਕਾਰ ਦਾ ਹਾਲ ਬਾਬਾ ਭਾਗ ਸਿੰਘ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਸੁਣਾ ਰਿਹਾ ਕਿਸ ਪ੍ਰਕਾਰ ਆਓ ਪਿਆਰ ਦੇ ਨਾਲ ਸਰਵਨ ਕਰੀ ਦੀਪ ਸਿੰਘ ਸਰਦਾਰ ਦਾ ਛੇੜ ਰਿਹਾ ਪ੍ਰਸੰਗ ਖੀਸ ਕੱਢੇ ਹੱਥ ਪਰ ਧਰੇ ਕਰੇ ਸ਼ੇਰ ਨੇ ਜੰਗ ਆਂਦੀ ਜਾਕਦੀ ਬਸੰਗ ਨੂੰ ਸੁਣੋ ਗੁਰੂ ਦੇ ਧਰਮ ਸਥਾਨ ਤੇ ਕਉਨ ਨਵਾਬ ਭੁਕੇ ਪਿਆ ਜਗਦੀਪ ਸਿੰਘਾਂ ਨੂੰ ਸੁਣਾਉਂਦਾ ਏ ਲਤੀ ਹੈ ਅੰਦੇਰ ਪੈ ਗਿਆ ਨੱਠ ੱੱਲੇ ਬਾਜਾ ਵਾਲੇ ਦੇ ਦਿਲ ਲੀਤੀ ਆ ਦਰਾਂ ਦੀ ਬਹਿ ਗਿਆ ਓ ਸ਼ਹਿਰ ਤੇ ਗੁਲਮ ਦੇ ਕਨਾਤ ਤਾਣਦੇ ਆ ਫੜੋਂ ਦਾ ਰੁਕੇ ਪਿਆ ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਉਨ ਨਵਾਬ ਭੁਕੇ ਪਿਆ ਬਾਬਾ ਜੀ ਗੁਰੂ ਦੇ ਧਰਮ ਟਲਿਆ ਲਿਆ ਸ਼ੁਰੀ ਕਵੈਰੀ ਬਾਤ ਗੁਰੂ ਰਾਮਦਾਸ ਦਾ ਤਲਾਵ ਅਟਲਿਆ ਮੰਦਰਾ ਸੁਨੇਰੀ ਢਾਹ ਹੋ ਬੜੀ ਮਿੱਟੀ ਚੜੀ ਵੀ ਕੰਧਾਰੀ ਸਾਨ ਤੇ ਮੋਟਿਆਂ ਤੋਂ ਥੁੱਕੇ ਪਿਆ ਬਾਬਾ ਜੀ ਗੁਰੂ ਦੇ ਧਰਮ ਸਤਾਨ ਤੇ ਕੌਣ নবাব ਥੁੱਕੇ ਪਿਆ ਬਾਬਾ ਜੀ ਗੁਰੂ ਦੇ ਧਰਮ ਸਤਾਨ ਤੇ ਬਾਜੀ ਗੁਰੂ ਦੇ ਧਰਮ ਸਦਾਨ ਤੇ ਕੌਣ ਬਾਬੁੱਕੇ ਪਿਆ ਕਰਦੇ ਨੇ ਬਾੜਾ ਪਾਸ ਦਾਵਾ ਦਿਲ ਮੇ ਹੈ ਸਫਰ ਕੋ ਪਏ ਘੜੀ ਮੂੜ ਮੰਗਰੋ ਮੰਗਉਂਦੇ ਜੇਲਮਾ ਘੋਰ ਜੱਟ ਬੈਕੋ ਆਟੇ ਬਾਦੇ ਜੱਮ ਕੇ ਦਰੋਂ ਲਿਆਣ ਦੇ ਸਰੀਰੋਂ ਜੱਮ ਸੁੱਕੇ ਪਿਆ ਬਾਬਾ ਜੀ ਗੁਰੂ ਦੇ ਧਰਮਾਂ ਬਾਜੀ ਗੁਰੂ ਦੇ ਧਰਮ ਸਤਾਨ ਤੇ ਕੌਣ ਵਾਬੁਕੇ ਪਿਆ ਮਾਰ ਮੰਗਲਾ ਪਹੁੰਚਿਆ ਸਿੰਘ ਜਾਕੇ ਬਾਬੇ ਦੀਪ ਸਿੰਘ ਤਾਈਓਂ ਕਹਿਣ ਲੱਗਾ ਮਾਧੇ ਵਿੱਚ ਤਾਂ ਰਹਿੰਦੀ ਆ ਸਿੰਘ ਕੋਈ ਨਾ ਜੀ ਜੋਰ ਜ਼ਾਲਮਾਂ ਦਾ ਹੈ ਉੱਥੇ ਪੈਣ ਲੱਗਾ ਲੁਕੇ ਸਿੰਘ ਤਾਂ ਜੰਗਲਾਂ ਵਿੱਚ ਜਾ ਕੇ ਜਦ ਪਈ ਤਲਵਾਰ ਦੀ ਮਾਰ ਬਾਬਾ ਅਹਿਮਦ ਸ਼ਾਹ ਤਰਾਨੀ ਦੀ ਫੌਜ ਆਕੇ ਬੈਠੀ ਮਲ ਕੇ ਗੁਰੂ ਦਰਬਾਰ ਗਰਬਾ ਕਹਿੰਦਾ ਇਹੋ